ਲੋ ਬਾਈ, ਬੀਜ ਪਾਤਾ। ਆ ਗਏ ਸਾਡੇ ਬੰਦੇ ਮੇਨ ਅੱਜ ਦੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹਾਂਜੀ, ਤਵੀਆਂ ਚਾਹੀਦੀਆਂ।
ਚੱਲੀਏ ਫਿਰ।
ਕਹਿੰਦਾ ਹਰੇ ਹਰੇ ਥੱਲੇ, ਕਹਿੰਦਾ ਮੈਂ ਦੂਰ ਤੋਂ ਦੇਖੇ।
ਯੂਰੀਆ ਪਾਉਣਾ ਪੈਣਾ ਮੈਨੂੰ ਅਲੱਗ।
ਚੱਲ ਫਿਰ। ਇਹ 19 ਫੁੱਟ ਪਰ ਹੈ ਹੁਣ ਇਹ।
ਕਿਆ?
ਕਿਆਰਾ।
ਇਹ ਹੈਗਾ ਵੀਰੇ 8, 16। ਫੇਰ ਐਂ ਤਾਂ ਲੈ ਜਾਣਾ ਇਹਨੇ, ਫੁੱਟ ਇਹ ਵੀ ਹੈਗਾ ਇੱਧਰ ਪਿਆ। ਅੱਛਾ। ਇਹ ਲੈ ਜਾਣਾ ਇਹਨੇ ਘੱਟੋ ਘੱਟ 9 ਦੂਣੀ 18 ਫੁੱਟ ਰਹਿ ਜਾਣਾ ਤੇਰਾ, ਉਹਨੇ ਕਿਹੜਾ ਗੜਾਈ ਕਰਨੀ, ਦੋ ਗੇੜੇ ਆ ਜਾਣੇ ਪੂਰੇ।
ਚੱਲ ਬਈ, ਇਹ ਗੜਾ ਦੂੰ।
ਸਮਝ ਗਿਆ? ਦੋ ਗੇੜੇ ਪੂਰੇ ਆ ਜਾਣੇ।
ਚੱਲ ਇਹ ਵੀ ਕਿਤਨਾ ਕਿਹਾ, ਕੁਛ ਨਹੀਂ ਹੁੰਦਾ।
ਉਹਨਾਂ ਦਾ ਸਾਈਡ ਪਰ ਕੋਈ ਉਹ ਨਹੀਂ ਹੈਗਾ।
ਬੂਟੇ ਨਾਲ।
ਯਾਰ ਇੱਕ ਕੰਮ ਕਰ ਕਾਲੇ, ਜਿੰਨੇ ਨੂੰ ਉਰੇ ਮੈਂ ਜਾਇਆ ਵਾਂ, ਇੱਕ ਕੰਮ ਕਰ ਵੀਰ ਬਣ ਕੇ, ਇਹ ਪੈਪ ਖੋਲ ਲੈ।
ਭਰਿਆ ਵਾ।
ਕਿ ਖੇਤ 'ਚ ਝਾੜਨੇ ਆ?
ਖੇਤ 'ਚ ਝਾੜ ਲੂੰਗੇ ਮਾੜਾ ਮਾੜਾ ਉੱਥੇ ਹੀ।
ਉੱਥੇ ਰੁਕਿਆ ਵਾ ਇਹ।
ਆ ਵੀ ਰੁਕਿਆ ਵਾ ਇੱਧਰ। ਇਹ ਜ਼ਿਆਦਾ ਬੜੇ ਪੈਪ ਹੈ।
ਇਹ ਵੱਢ ਕੇ ਥੋੜਾ ਇਹਨੂੰ, ਮੈਂ ਤਾਂ ਹੀ ਕਹਿੰਦਾ ਇਹਨੂੰ ਮਾੜਾ ਚਾਕੂ ਦੇ ਦੇ, ਇਹਨੂੰ ਵੱਢ ਕੇ ਥੋੜਾ ਉੱਪਰ ਚੜਾ ਦੇਂਗੇ। ਆਹ ਜ਼ਿਆਦਾ ਪੈਪ ਬੜਾ ਹੈ।
ਆ ਵੀ
ਕੋਈ ਨਹੀਂ, ਉਹ ਤਾਂ ਚੱਲ ਪੈਣੇ। ਇਹ ਰਾਤ ਨੂੰ ਉਸ ਦੇ ਵਿੱਚ ਹੋ ਜਾਂਦੇ, ਖੜ ਜਾਂਦੇ ਆਪਣੇ ਉਸ ਕਰਕੇ। ਦੇ ਦੇ ਮੋਟਰਸਾਈਕਲ, ਮੈਂ ਮਾੜਾ ਜਾ ਕੇ ਆਵਾਂ।
ਉਹ ਖੜਾ ਬਾਈ ਬਾਹਰ। ਦੱਲੀ ਹੈ, ਚੱਲੀਏ ਫਿਰ। ਆ ਚੱਲੀਏ। ਦਾ ਨਹੀਂ ਹੈਗਾ ਦੱਲੀ ਜਾਣੇ ਨੂੰ।
ਕਿੱਥੇ ਨੂੰ?
ਮੈਂ ਚੱਲ ਚੱਲੀਏ ਖੇਤਾਂ 'ਚ ਨੂੰ।
ਪ੍ਰੋਗਰਾਮ ਭਲੇ ਆ ਖੇਤਾਂ ਵਿੱਚ, ਉੱਥੇ ਕਿਆ ਕਰਨਾ ਖੇਤਾਂ 'ਚ?
ਇਹਨੂੰ ਵਿਆਹ ਦਿਖਾਉਂਦਾ।
ਪ੍ਰੋਗਰਾਮ ਉੱਥੇ ਤਾਂ ਨਹੀਂ ਜਾਂਦੇ। ਹਾਂ। ਇੱਥੇ ਲੈ ਜਾ ਖੇਤਾਂ ਨੂੰ। ਖੇਤਾਂ 'ਚ ਚਲੇ ਜਾਂਦਾ ਬੰਦਾ, ਠੀਕ ਆ। ਪਰ ਮੈਂ ਲੈ ਕੇ ਰਾਤ ਹੇਰਾ ਫੇਰੀ ਕਰ ਗਿਆ ਯਾਰ।
ਕੌਣ? ਦੱਲੀ। ਕਿਆ ਕਹਿੰਦਾ ਦੱਲੀ?
ਉਰੇ ਖੜਾ ਤਾਂ ਮੈਂ ਐਂ ਕਰ ਦੱਲੀ, ਕਹਿੰਦਾ ਹੁਣ ਮੈਂ ਯਾਰ ਸਾਰਾ ਦੁੱਧ ਪਾਇਆ, ਕਹਿੰਦਾ ਪਾਇਆ ਉਹਨਾਂ।
ਹਾਂ।
ਤਾਂ ਮੈਂ ਟੋਕਾ ਕਰ, ਹਨੇਰਾ ਹੋ ਗਿਆ ਮੈਨੂੰ। ਉੱਧਰ ਖੂੰਜੇ ਖਾਂਜੇ ਕੋਲ 3 ਵਜੇ ਆ ਕੇ ਮੈਂ ਰੋਟੀ ਖਾਧੀ, ਮੈਂ ਚੱਲ ਤੇ ਕੱਖ ਵੱਢਣੇ ਦੇ।
ਦੱਲੀ, ਚਾਚਾ ਕਿਆ ਕਹਿੰਦਾ?
ਜਦ ਮੈਂ ਦੁੱਧ ਲੈ ਕੇ ਗਿਆ, ਹਾਂ। ਡੈਡੀ ਕਹਿੰਦੇ ਤੁਰਿਆ ਜਾਵੇ।
ਅੱਛਾ।
ਪਰਲੇ ਪਾਸੇ ਨੂੰ। ਮੈਂ ਹੁਣ, ਮੈਂ ਜੇ ਦੁੱਧ ਚੱਕ ਲਿਆਉਂਦਾ, ਮੇਰਾ ਫਾਇਦਾ ਹੋ ਜਾਂਦਾ।
ਹਾਂ।
ਮੈਂ ਟੋਕਾ ਕਰਨ ਵਾਲਾ।
ਰਹਿ ਗਿਆ ਕੰਮ ਫਿਰ, ਲੇਟ ਹੋ ਗਿਆ।
ਪਾਇਆ ਆ ਮੈਂ।
ਅੱਛਾ। ਹਾਂ। ਚੱਲ ਕੋਈ ਨਾ। ਦੱਲੀ ਲੁਕੀ ਜਾਂਦਾ ਏ। ਲੋ ਬਾਈ, ਪਹੁੰਚ ਗਏ ਖੇਤਾਂ 'ਚ। ਇਹ ਤਾਂ ਬਾਈ ਪਾਣੀ ਨਾਲੇ ਗਲੂ ਹਨੀ।
ਨਹੀਂ, ਉੱਚੀ ਨੀਵੀਂ ਜਗ੍ਹਾ ਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀ ਗੁਰਬਾਜ਼ ਸੇਠ ਚੱਲਿਆ ਸਕੂਲ ਨੂੰ? ਹੈਂ? ਪਰੌਂਠੇ ਖਾ ਲਏ?
ਨਾ।
ਕਿਆ ਬਣਾਇਆ ਅੱਜ?
ਸਾਗ।
ਸਾਗ ਕਿ ਸਾਗ?
ਸਾਗ।
ਨਾਲੇ ਕਹਿੰਦੇ ਸਾਗ ਹੈ।
ਸਾਗ ਲੈ ਕੇ ਚੱਲਿਆ ਸਕੂਲ ਨੂੰ?
ਹਾਂਜੀ।
ਲੋ ਬਾਈ, ਰੋਟਾਵੇਟਰ ਨੂੰ ਲਾਤੇ ਆਪਾਂ ਨੇ ਪੱਤੀਆਂ ਸੁਪਰ ਸੀਡਰ ਵਾਲੀਆਂ। ਇਹ ਲਿਆ ਵੈਸੇ ਪੰਗਾ ਹੀ ਹੈ। ਬੰਦਾ ਕਹਿੰਦਾ ਪਟਾਈ ਪਟੂਈ ਐਨ ਵਧੀਆ ਕਰੂਗੀ। ਹੁਣ ਦੇਖਦੇ ਕਿਆ ਬਣਦਾ ਏ। ਪੱਤੀਆਂ ਜਮਾਂ ਹੀ ਚਲੇ ਗਈਆਂ ਤੀਆਂ।
ਉਮੀਦ ਕੋਈ ਨਹੀਂ ਤੀ ਵੀ ਆ ਜਾਊਗੀਆਂ।
ਸਾਈਜ਼ ਦਾ ਚੱਕਰ ਤਾਂ ਸਾਈਜ਼ ਜਾਣੀ ਕਿ ਚੱਲ ਪਿਆ ਵੀ ਇਹਦਾ ਸਾਈਜ਼ ਦਾ ਫਰਕ ਹੁੰਦਾ ਨਾ, ਬੜੀਆਂ ਕਾਫੀ ਹੁੰਦੀਆਂ ਇਹ, ਅੱਧੋ ਅੱਧ ਦਾ ਫਰਕ ਪੈ ਜਾਂਦਾ ਏ। ਇੱਕ ਇਹਨਾਂ ਦਾ ਘੇਰਾ ਸੀ ਟਾਈਪ 'ਚ ਹੁੰਦਾ ਏ, ਦੂਸਰਾ ਥੋੜ੍ਹਾ ਸਿੱਧਾ ਹੁੰਦਾ। ਉਹਦੇ ਕਰਕੇ ਵੀ ਐਂ ਤਾਂ ਵੀ ਉੱਪਰ ਨਾ ਲੱਗ ਜਾਵੇ, ਹੈਗਾ ਜਾਣੀ ਕਿ ਫਰਕ। ਬਾਕੀ ਕਹਿੰਦੇ ਪਟਾਈ ਬਹੁਤ ਆ ਥੱਲੇ ਨੂੰ ਡੂੰਘੀ।
ਪੁਰਾਣੀਆਂ ਪੱਤੀਆਂ ਦੇਖ ਲੈ ਕਿਹੋ ਜਿਹੀਆਂ ਹੋ ਗਈਆਂ।
ਪੁਰਾਣੀਆਂ ਤਾਂ ਐਨ ਖੁਰਪੀਆਂ ਬਣਾਈਆਂ ਪਈਆਂ, ਜਮਾਂ ਹੀ ਖਤਮ ਹੋ ਗਈਆਂ ਤਾਂ ਟਾਈਮ ਨਹੀਂ ਲੱਗਿਆ ਹੈ ਬਦਲਣੇ ਦਾ।
ਰਾਤ ਲਾਇਆ ਤਾਂ ਇੱਕ ਸੈੱਟ ਜਾ ਆਹ, ਬਾਕੀ ਹੁਣ ਲੱਗੇ ਆ।
ਕਾਲੇ ਤੇ ਲਿਆਂਦੀ ਗੰਨ।
ਕਾਲੇ ਵਾਲੀ ਗੰਨ ਲਿਆਂਦੀ ਹੈ। ਕਾਲੇ ਨੂੰ ਭਾਈ ਕਿਹਾ ਤਾਂ ਵੀ ਚੱਲ, ਚੱਲੇ ਨੀ ਨਾਲ ਉਹ। ਸੁਪਰ ਸੀਡਰ ਵਾਲੀਆਂ ਪੱਤੀਆਂ ਨੂੰ ਪੰਗਾ ਲੈ ਲਿਆ।
ਅੱਛਾ, ਕਾਲੇ ਤੋਂ ਲਿਆ ਗੰਨ ਹੈ।
ਹਾਂ।
ਕਹਿੰਦਾ ਤਾਂ ਮੈਨੂੰ, ਪਤਾ ਨਹੀਂ ਕਹਿੰਦਾ, ਮੈਂ ਕੱਲ੍ਹ ਗਿਆ ਤਾਂ ਮੈਂ ਕਿਹਾ ਚੱਲੀਏ। ਕਹਿੰਦਾ ਮੈਂ ਮੈਸਾਂ ਚੋਣੀਆਂ ਹੁਣ, ਤੂੰ ਜਾ ਆ। ਪਹਿਲਾਂ ਦੱਸ ਦਿੰਦਾ ਮੈਨੂੰ ਕਹਿੰਦਾ। ਮੈਨੂੰ ਪਤਾ ਤਾਂ ਵੀ ਤਾਂ ਮੈਸਾਂ ਤੇਰਾ ਟਾਈਮ ਹੋਇਆ ਪਿਆ, ਮੈਂ ਕਿਹਾ ਚੱਲ ਮੈਂ ਫੋਨ ਕਰ ਲਿਆ। ਰਾਤ ਸੁਪਰ ਸੀਡਰ ਵਾਲੀ ਤਿੰਨ ਬਦਲਤੀਆਂ।
ਚਾਬੀ ਨਾਲ ਚਾਬੀ ਨਾਲ ਤਾਂ ਫਿਰ ਟਾਈਮ ਲੱਗਦਾ ਹੀ ਹੈ। ਰਾਤ ਮੈਂ ਦੇਖਿਆ 1.5 ਘੰਟਾ ਲੱਗ ਗਿਆ ਤਾ ਇੱਕ ਲਾਈਨ ਨੂੰ।
ਫੇਰ 1.5 ਘੰਟੇ ਬਦਲਨੇ ਆਪਣੇ ਤਿੰਨ ਚਾਰ।
10:30 ਵਜੇ ਹਟੇ ਤੇ ਆਪਾਂ। ਇੱਧਰ ਪੱਤੀਆਂ ਜ਼ਿਆਦਾ ਘਸੀਆਂ ਵੀ, ਇੱਧਰ ਘੱਟ ਘਸੀਆਂ ਵੀਆਂ ਜੀ।
ਇੱਧਰ ਜ਼ਿਆਦਾ ਘਸੀਆਂ ਵੀਆਂ? ਨਹੀਂ, ਬਰਾਬਰ ਹੀ ਹੈ।
ਹਾਂ, ਇੱਧਰ ਟੁੱਟੀਆਂ ਵੀਆਂ ਕਈ ਹੈ ਨਹੀਂ।
ਸਾਈਡ ਪਰ ਚੱਲਦੀ ਹੈ ਨਾ, ਉਹ ਪਾਸੇ ਵਾਲੇ ਟੁੱਟ ਗਈਆਂ ਜੜ੍ਹਾਂ 'ਚ।
ਉਧਰ ਹੀ ਦੇਖੋ ਲਾਸਟ ਵਾਲੀ।
ਜ਼ਿਆਦਾ ਘਸ ਗਈਆਂ ਤਾਂ ਟੁੱਟ ਗਈਆਂ।
ਉਹ ਤਾਂ ਆਪ ਕਹਿੰਦਾ ਤੁਸੀਂ ਇੰਨੀਆਂ ਕਿੱਥੇ, ਕਹਿੰਦਾ, ਮੈਂ ਕਿਹਾ ਟੁੱਟ ਗਈਆਂ ਇਹ। ਕਹਿੰਦਾ ਇੰਨੀਆਂ ਕੌਣ ਘਸਾਉਂਦਾ ਹੁੰਦਾ, ਇਹ ਤਾਂ ਥੋੜ੍ਹੀ ਇੰਨੀ ਇੰਨੀ ਕੁ ਚਾਹੀਦੀ ਹੈ, ਕਹਿੰਦਾ ਇਹ। ਕਿੱਥੇ ਗਿਆ ਉਹ?
ਆਹਾ।
ਵੀ ਇੰਨੀ ਇੰਨੀ ਕੁ।
ਹਾਂ।
ਇੰਨੀ ਇੰਨੀ ਕੁ ਚਾਹੀਦੀ।
ਇਹਦਾ ਜਮੇ ਇਹਦਾ ਚਮਚੇ ਜਿਹੇ ਹੀ ਬਣਾ ਤੇ ਇਹਦੇ।
ਇੰਨੀ ਇੰਨੀ ਕੁ ਬਦਲ ਦਵੇ।
ਜਾਂ ਗੁਰਬਾਜ ਨੂੰ ਇੱਕ ਛੋਟਾ ਰੂਟਾਵੀਟਰ ਬਣਾ ਕੇ ਦੇ ਦੇਣਾ। ਠੀਕ ਹੈ? ਹੋ, ਬੋਲਦਾ ਨਹੀਂ।
ਤੇਰਾ ਟਰੈਕਟਰ ਕਿੱਥੇ ਹੈ ਓਏ?
ਟਰੈਕਟਰ ਕਿੱਥੇ ਤੇਰਾ?
ਉਹ ਤੇਰਾ ਪਾਰਕ ਵਿੱਚ।
ਪਾਰਕ ਵਿੱਚ?
ਹਾਂਜੀ।
ਗੰਨ ਜੀ ਦਾ ਫਾਇਦਾ ਬਹੁਤ ਹੈ।
ਪੱਤੀਆਂ ਪਾਉਣ।
ਅੱਧੋ ਅੱਧ ਦਾ ਫਰਕ ਹੈ।
ਇੱਥੇ ਗੱਡੀਆਂ ਚੱਲਦੀਆਂ ਪਈਆਂ।
ਕਾਲੇ ਬਹੁਤ ਜ਼ੋਰ ਲਾਊਗਾ।
ਇਹ ਰਲੀ ਚੱਲਦੀਆਂ ਕਹਿੰਦੇ।
ਹੈਂ?
ਰਲੀ ਚੱਲਦੀਆਂ।
ਹਾਂ ਹਾਂ।
ਉਹ ਡੂੰਘਾ ਪੱਟਦੀਆਂ।
ਆ ਜ਼ੋਰ ਤਾਂ ਲਾਊਗਾ, ਪੱਤੀ ਦੇ ਲੈ ਕਹੀ।
ਇੱਥੇ ਛੱਡ ਆਇਆ।
ਇਹ ਟੇਢੀ ਚੱਲਦੀ ਪ੍ਰਧਾਨ। ਇੱਥੇ ਤੇ ਐਂ ਟੇਢੀ ਹੈ ਇਹ। ਉਹ ਇੱਥੇ ਤੇ ਐਂ ਸਿੱਧੀ ਹੁੰਦੀ ਹੈ। ਉਹ ਸਿੱਧੀ ਸਾਰੀ ਵੱਜਦੀ ਹੈ।
ਇਹ ਥੋੜ੍ਹੀ ਜਿਹੀ ਸੀ ਟਾਈਪ ਚ ਹੈ।
ਇਹ ਕਤਲੀ ਟਾਈਪ ਚ ਵੱਢਦੀ ਹੈ।
ਅੱਜ ਤਾਂ ਖਤਮ ਵੀ ਹੋ ਗਈਆਂ।
ਕਿਆ ਪਤਾ?
ਪੱਤੀਆਂ।
ਹਾਂ, ਉਹ ਡਿੱਗੀ ਚ ਪਈਆਂ।
ਕਹਿੰਦਾ ਪਾ ਕੇ ਦੇਖ ਲਿਓ, ਜੇ ਨਾ ਆਈਆਂ ਮੈਨੂੰ ਵਾਪਸ ਕਰ ਦਿਓ।
ਅੱਛਾ ਜੀ।
ਦੋ ਡੱਬੀ ਹੈ।
ਇੱਕ ਸੈੱਟ ਉਹਨਾਂ ਖੁੱਲ੍ਹਾ ਦੇ ਤਾ ਤਾ।
ਇੱਥੇ ਦੋ ਸੈੱਟ ਪਈ ਹੈ।
ਬਹੁਤ ਜਗ੍ਹਾ ਬਚੀ ਵੀ ਹੈ।
ਹਾਂ ਹਾਂ, ਬਹੁਤ ਜਗ੍ਹਾ।
ਇੱਥੇ ਇਹਨਾਂ ਦਾ ਸੈੱਟ ਵੀ ਰੱਖਾ ਜਾਏ।
ਉਹ ਡੱਬੇ ਪਏ। ਪੱਤੀਆਂ ਦੇਖ ਲੈ, ਨਵੀਆਂ ਹੀ ਨਿਕਲ ਗਈਆਂ।
ਹਾਂ ਹਾਂ।
ਇੱਕੇ ਬੈਟਰੀ ਦੀ।
ਉਹ ਵਿੱਚ ਪਈ, ਫੜਾਈ ਧਿਆਨ।
ਮੁੰਡਿਆਂ ਨੇ ਕੰਮ ਖਿੱਚਤਾ। ਬਾਈ ਡੇਢ ਡੇਢ ਲਾਈਨ ਰਹਿ ਗਈ। ਲੈ ਬਈ, ਡੇਢ ਕੁ ਲਾਈਨ ਰਹਿ ਗਈ, ਆ ਰਹਿ ਗਈਆਂ ਪੱਤੀਆਂ। ਡੇਢ ਡੱਬਾ ਲਾ ਤਾ। ਇੱਕ ਬੰਦਾ ਹੋਰ ਫੜ ਲਿਆ, ਇਹ ਕਾਰੀਗਰ ਪੂਰਾ ਏ।
ਹਾਂ ਬਿੱਟੂ, ਲਿਆ ਦੇ ਗੰਨ।
ਬਹੁਤ ਹੋ ਗਏ ਬੱਬੂ ਕੁੱਤੇ ਜੇ। ਤੁਸੀਂ ਦੇਖ ਲਈ ਨਾ ਵੀ ਸਰੋਂ ਲੈ ਕੇ ਆਇਆ ਵਾ ਉਹਦੇ ਨਵੀਂ, ਉਹਦੇ ਪਰ ਆ ਗਏ।
ਨਵੀਂ ਨਾਲੇ ਆ ਗਏ ਸਰੋਂ।
ਪੁਰਾਣੀ ਤਾਂ ਛੱਡੀ ਨਹੀਂ ਜਿਹੜੀ ਬੀਜੀ ਤੀ।
ਗੁਰਮੁਖ ਮੇਰੀ ਵੀ ਸਰੋਂ ਖਰਾਬ ਕਰਦਾ ਨਹੀਂ ਹੈਗਾ।
ਲੈ ਸਰੋਂ, ਇਹ ਚਲਾਕੀਆਂ ਕਰਦਾ, ਪਹਿਲਾਂ ਬੀਜ ਕੇ ਦਿਖਾਉਂਦਾ।
ਹੁਣ ਬਰਾਬਰ ਆ ਗਿਆ।
ਤੇਜ਼ ਬਣਦਾ।
ਤਾਂ ਹੀ ਨਹੀਂ ਸਾਲੀ
ਨੀਤ ਵਿੱਚ ਤੀ।
ਨੀਤ ਵਿੱਚ ਤੀ। ਤੂੰ ਇਹਦੇ ਨਾਲ ਨਹੀਂ ਬੀਜੀ ਹੈਗੀ।
ਦੱਸਿਆ ਨਹੀਂ।
ਦੱਸਦਾ ਨਹੀਂ ਹੈਗਾ।